ਇੰਸਟਾਗ੍ਰਾਮ ਉੱਤੇ ਵਾਇਰਲ ਹੋਣ ਵਾਲੀ ਕੁੜੀ Neha, ਜਿਸ ਦੀ ਕਿ ਉਸ ਦੇ ਸਹੁਰਿਆਂ ਨੇ ਜ਼ਹਿਰ ਦੇ ਕੇ ਹੱਤਿਆ ਕਰ ਦਿੱਤੀ ਸੀ, ਉਸ ਦੇ ਦੁੱਖ ਨੂੰ ਦੇਖ ਕੇ ਸਾਰਾ ਹੀ ਪੰਜਾਬ ਉਸ ਦੇ ਦੁੱਖ ਦੇ ਨਾਲ ਬਹੁਤ ਜ਼ਿਆਦਾ ਦੁਖੀ ਹੋ ਰਿਹਾ ਹੈ ਤੇ ਹਰ ਕੋਈ ਉਸ ਦੇ ਹੱਕ ਦੇ ਵਿੱਚ ਆਪਣੀ ਦੁੱਖ ਭਰੀ ਆਵਾਜ਼ ਦੇ ਨਾਲ ਕੋਈ ਨਾ ਕੋਈ ਗੱਲਬਾਤ ਕਰ ਰਿਹਾ ਹੈ। ਹਰ ਇੱਕ ਬੰਦਾ ਕਹਿੰਦਾ ਹੈ ਕਿ ਉਹ ਇੰਨੀ ਭੋਲੀ ਤੇ ਮਾਸੂਮ ਸੀ, ਉਸ ਦੇ ਨਾਲ ਇੰਨਾ ਮਾੜਾ ਕਿਉਂ ਹੋਇਆ, ਉਸ ਦੇ ਸਹੁਰਿਆਂ ਨੇ ਭੋਰਾ ਵੀ ਉਸ ਤੇ ਤਰਸ ਕਿਉਂ ਨਹੀਂ ਕੀਤਾ। ਉੱਥੇ ਹੀ ਇੰਸਟਾਗ੍ਰਾਮ ਉੱਤੇ ਵਾਇਰਲ ਕੁੜੀ Deep Sardarni ਨੇ ਵੀ ਉਸ ਦਾ ਦੁੱਖ ਦਾ ਪ੍ਰਗਟਾਵਾ ਆਪਣੇ ਇੰਸਟਾਗ੍ਰਾਮ ਚੈਨਲ ਦੇ ਉੱਤੇ ਵੀਡੀਓ ਪਾ ਕੇ ਕੀਤਾ। Deep Sardarni ਨੇ ਕਿਹਾ ਕਿ Neha ਇੰਨੀ ਭੋਲੀ ਤੇ ਮਾਸੂਮ ਕੁੜੀ ਸੀ, ਉਸ ਦੇ ਨਾਲ ਬਹੁਤ ਹੀ ਜ਼ਿਆਦਾ ਗਲਤ ਹੋਇਆ। ਉਸ ਦੇ ਸਹੁਰਿਆਂ ਨੇ ਉਸ ਨੂੰ 1 ਮਿੰਟ ਦੇ ਵਿੱਚ ਜ਼ਹਿਰ ਦੇ ਕੇ ਉਸ ਦੀ ਜ਼ਿੰਦਗੀ ਦਾ ਇਹ ਫੈਸਲਾ ਕਰ ਦਿੱਤਾ। Deep Sardarni ਨੇ ਇਹ ਵੀ ਕਿਹਾ ਕਿ ਕੁਛ ਕੁੜੀ ਦੇ ਮਾਂ-ਬਾਪ ਦਾ ਵੀ ਹੱਕ ਹੁੰਦਾ, ਉਹ ਵਿਆਹ ਕੇ ਇੱਕ ਵਾਰੀ ਤੋਰ ਦਿੰਦੇ ਨੇ, ਉਸ ਤੋਂ ਬਾਅਦ ਉਹ ਸਮਝਦੇ ਨੇ ਕਿ ਸਾਡੀ ਜ਼ਿੰਮੇਵਾਰੀ ਖਤਮ ਹੋ ਗਈ। ਤਾਂ ਤੁਸੀਂ ਇੱਕ ਨਾ ਇੱਕ ਵਾਰ ਆਪਣੀ ਕੁੜੀ ਦੇ ਸਹੁਰੇ ਜ਼ਰੂਰ ਜਾ ਕੇ ਆਇਆ ਕਰੋ। ਜੇਕਰ ਉਹ ਆਪਣਾ ਦੁੱਖ ਦੱਸਦੀਆਂ ਨੇ ਤਾਂ ਉਹਨਾਂ ਦਾ ਦੁੱਖ ਵੀ ਜ਼ਰੂਰ ਸੁਣਿਆ ਕਰੋ। Deep Sardarni ਦੀ ਇੱਕ ਛੋਟੀ ਜਿਹੀ ਕਲਿੱਪ ਆਪਾਂ ਤੁਹਾਨੂੰ ਲਾਸਟ ਤੇ ਦਿਖਾਵਾਂਗੇ। ਬਾਕੀ ਕਮੈਂਟਾਂ ਦੇ ਵਿੱਚ ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਓ। ਬਾਕੀ ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।
ਸਹੁਰੇ ਉਹਨੂੰ ਜ਼ਹਿਰ ਦੇ ਕੇ ਮਾਰ ਦਿੰਦੇ ਆ ਤੇ ਉੱਥੇ ਲੋਕ ਹਮਦਰਦੀ ਜਤਾਉਣ ਆ ਜਾਂਦੇ ਆ ਕਿ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ ਕਿ ਹਾਂ, ਕਿਸੇ ਦੀ ਜ਼ਿੰਦਗੀ ਦਾ ਫੈਸਲਾ ਲੈਣ ਵਾਲੇ ਉਹ ਕੌਣ ਹੁੰਦੇ ਆ? 6 ਮਹੀਨਿਆਂ ਤੋਂ।